ਅੱਜ ਮੈਂ ਉਸ ਮਹਾਂਬਲੀ ਯੋਧੇ ਸਤਿਗੁਰੂ ਹਰਿਰਾਏ ਸਾਹਿਬ ਜੀ ਦੀ ਇੱਕ ਘਟਨਾ ਸਾਂਝੀ ਕਰਨ ਲੱਗਾ ਹਾਂ, ਜੋ ਬਹੁਤ ਘੱਟ ਸੰਗਤਾਂ ਨੂੰ ਪਤਾ ਹੋਵੇਗੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਮਹਿਰਾਜ ਰਾਏ ਦੇ ਵੰਸ਼ ਨੂੰ ਵਸਾਇਆ ਸੀ। ਛੇਵੇਂ ਗੁਰੂ ਜੀ ਨੂੰ ਅਰਜ਼ ਕੀਤੀ ਸੀ ਕਿ ਉਹਨਾਂ ਨੂੰ ਪਿੰਡ ਬੰਨ੍ਹਣ ਲਈ ਜ਼ਮੀਨ ਦਵਾਈ ਜਾਵੇ। ਗੁਰੂ ਜੀ ਨੇ ਇਲਾਕੇ ਦੇ ਚੌਧਰੀ ਲਾਲਾ ਕੋੜਾ ਅਤੇ ਬਘੇਲੇ ਨੂੰ ਕਿਹਾ ਕਿ ਇਹਨਾਂ ਨੂੰ ਜ਼ਮੀਨ ਦੇ ਦਿੱਤੀ ਜਾਵੇ, ਪਰ ਲਾਲਾ ਕੋੜੇ ਨੇ ਗੁਰੂ ਜੀ ਦੀ ਗੱਲ ਨਾ ਮੰਨੀ। ਫਿਰ ਗੁਰੂ ਜੀ ਨੇ ਵਚਨ ਕੀਤਾ, ਕਾਲਿਆ ਤੱਤਿਆ, ਉੱਠ ਕੇ ਚਲਾ ਜਾ, ਜਿੱਧਰੋਂ ਆਇਆ ਹੈ ਉੱਧਰ ਹੀ ਚਲਾ ਜਾ, ਜਿੱਥੇ ਦਿਨ ਛਿਪ ਗਿਆ ਉੱਥੇ ਹੀ ਬੈਠ ਜਾਣਾ। ਉਦੋਂ ਚੇਤ ਦਾ ਮਹੀਨਾ ਸੋਲਾਂ ਸੌ ਚੁਰਾਸੀ ਬਿਕਰਮੀ ਸੰਮਤ ਸੀ। ਬਾਬਾ ਮੋਹਨ ਅਤੇ ਉਸ ਦੇ ਚਾਰ ਪੁੱਤਰ ਫੁੱਲ ਫੁੱਲ ਚੰਦ, ਦਇਆ ਚੰਦ, ਰੂਪ ਚੰਦ ਤੇ ਕਰਮ ਚੰਦ ਪਰਿਵਾਰ ਸਮੇਤ ਰਾਮਸਰਾ ਛੱਪੜ ਕੋਲ ਮੋਢੀ ਗੱਡ ਕੇ ਬਹਿ ਗਏ। ਦੂਜੇ ਦਿਨ ਜਦੋਂ ਲਾਲੇ ਕੋੜੇ ਨੂੰ ਇਸ ਦਾ ਪਤਾ ਲੱਗਾ ਤਾਂ ਉਹਨਾਂ ਮੁੱਢ ਪੱਟ ਕੇ ਖੂਹ ਵਿੱਚ ਸੁੱਟ ਦਿੱਤਾ। ਬਾਬੇ ਕਾਲੇ ਨੇ ਇਹ ਗੱਲਾਂ ਛੇਵੇਂ ਗੁਰੂ ਨੂੰ ਦੱਸੀ ਤਾਂ ਗੁਰੂ ਜੀ ਫਿਕਰ ਨਾ ਕਰਨ ਲਈ ਕਹਿਣ ਲੱਗੇ। ਇਸ ਮਗਰੋਂ ਦੋਹਾਂ ਧਿਰਾਂ ਵਿੱਚ ਲੜਾਈ ਵੀ ਹੋਈ ਸੀ ਤੇ ਛੇਵੇਂ ਗੁਰੂ ਦੀ ਮਿਹਰ ਸਦਕਾ ਪਿੰਡ ਮਹਿਰਾਜ ਬੱਝ ਗਿਆ। ਕੌੜੇ ਦਿਆਂ ਤੇ ਮਹਿਰਾਜ ਦਿਆਂ ਵਿੱਚ ਨਫ਼ਰਤ ਕਾਇਮ ਹੋਈ। ਇੱਧਰ ਗੁਰਤਾ ਗੱਦੀ ਤੇ ਸੱਤਵੇਂ ਗੁਰੂ ਹਰਿਰਾਏ ਸਾਹਿਬ ਜੀ ਬਿਰਾਜਮਾਨ ਹੋ ਗਏ ਸਨ। ਕੌੜੇ ਦਿਆਂ ਦਾ ਵੰਸ਼ ਵਿੱਚ ਇੱਕ ਮਹਾਂਬਲੀ ਯੋਧਾ ਪੈਦਾ ਹੋਇਆ, ਜਿਸ ਦਾ ਨਾਮ ਜੇਤਪੁਰ ਰਾਣਾ ਸੀ। ਉਸ ਦਾ ਸਾਹਮਣਾ ਇਸ ਧਰਤੀ ਤੇ ਕੋਈ ਯੋਧਾ ਨਹੀਂ ਕਰ ਸਕਦਾ ਸੀ। ਸਾਰੇ ਯੋਧੇ ਉਸ ਤੇ ਉਸ ਤੋਂ ਭੈ ਖਾਂਦੇ ਸਨ। ਉੱਧਰ ਮਹਿਰਾਜ ਦਾ ਚੌ ਚੌਧਰੀ ਦਇਆ ਚੰਦ, ਜੋ ਕਾਲਾ ਕਰਕੇ ਇਤਿਹਾਸ ਵਿੱਚ ਮਸ਼ਹੂਰ ਹੋਇਆ, ਗੁਰੂ ਹਰਿਰਾਏ ਸਾਹਿਬ ਜੀ ਦੇ ਕੋਲ ਆਇਆ। ਗੁਰੂ ਜੀ ਉਸ ਸਮੇਂ ਮਹਿਰਾਜ ਵਿਖੇ ਆਏ ਹੋਏ ਸਨ। ਕਾਲੇ ਨੇ ਜਦੋਂ ਜੇਦਪੁਰਾਣੇ ਦੀ ਬਹਾਦਰੀ ਗੁਰੂ ਹਰਿਰਾਏ ਜੀ ਨੂੰ ਦੱਸੀ ਤੇ ਨਾਲ ਹੀ ਗੁਰੂ ਜੀ ਨੂੰ ਜੇਦਪੁਰਾਣੇ ਦੇ ਇੰਨਾ ਬਲੀ ਹੋਣ ਦਾ ਕਾਰਨ ਦੱਸਿਆ। ਗੁਰੂ ਹਰਿਰਾਏ ਜੀ ਕਹਿਣ ਲੱਗੇ, ਚੌਧਰੀ ਕਾਲਾ ਜੀ, ਸੁਣੋ ਉਸ ਦੇ ਯੋਧੇ ਹੋਣ ਦੀ ਕਹਾਣੀ। ਇੱਕ ਦਿਨ ਜੇਦਪੁਰਾਣੇ ਦੀ ਮਾਤਾ ਸਵੇਰੇ ਵੇਲੇ ਕੋਠੇ 'ਤੇ ਬੈਠੀ ਸੀ। ਉਸ ਕੋਠੇ ਦੇ ਲਾਗੋਂ ਇੱਕ ਨਦੀ ਵਗਦੀ ਸੀ। ਉਸ ਨਦੀ ਵਿੱਚ ਬੱਬਰ ਸ਼ੇਰ ਪਾਣੀ ਪੀਣ ਵਾਸਤੇ ਆਇਆ। ਜਦੋਂ ਜੇਦਪੁਰਾਣੇ ਦੀ ਮਾਂ ਨੇ ਨਦੀ ਵਿੱਚ ਵੇਖਿਆ ਤਾਂ ਉਸ ਨੇ ਪਾਣੀ ਵਿੱਚ ਚੜ੍ਹਦੇ ਸੂਰਜ ਦੀ ਚਮਕੌਰ ਵੇਖੀ। ਉਸੇ ਹੀ ਵੇਲੇ ਬੱਬਰ ਸ਼ੇਰ ਨੂੰ ਭੁੱਬਰ ਮਾਰੀ। ਰੱਬ ਦੀ ਮਰਜ਼ੀ, ਉਸੇ ਸਮੇਂ ਜੇਦਪੁਰਾਣੇ ਨੂੰ ਆਪਣੀ ਮਾਂ ਦੀ ਕੁੱਖ ਵਿੱਚ ਪ੍ਰਵੇਸ਼ ਕੀਤਾ। ਚੜ੍ਹਦੇ ਸੂਰਜ ਦੀ ਚਮਕੌਰ ਤੇ ਸ਼ੇਰ ਦੀ ਬੱਬਰ ਸੁਣਨ ਨਾਲ ਮਾਂ ਤੇ ਦੇ ਗਰਭ ਵਿੱਚ ਆਉਣ ਨਾਲ ਹੀ ਜੇਦਪੁਰਾਣਾ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਬਣਿਆ ਹੈ। ਚੌਧਰੀ ਕਾਲਾ ਇਹ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਗੁਰੂ ਹਰਿਰਾਏ ਸਾਹਿਬ ਜੀ ਨੂੰ ਜੇਦਪੁਰਾਣੇ ਨੂੰ ਮਾਰਨ ਦੀ ਬੇਨਤੀ ਕਰਨ ਲੱਗਾ। ਇਹ ਵੇਖ ਕੇ ਗੁਰੂ ਹਰਿਰਾਏ ਸਾਹਿਬ ਜੀ ਨੇ ਕਾਲੇ ਨੂੰ ਧੀਰਜ ਰੱਖਣ ਵਾਸਤੇ ਆਖਿਆ, ਚੌਧਰੀ ਜੀ, ਤੁਸੀਂ ਉਸ 'ਤੇ ਚੜ੍ਹਾਈ ਕਰੋ, ਗੁਰੂ ਨਾਨਕ ਸਾਹਿਬ ਜੀ ਤੁਹਾਨੂੰ ਜ਼ਰੂਰ ਜਿੱਤ ਬਖਸ਼ਣਗੇ। ਜਦੋਂ ਚੌਧਰੀ ਕਾਲੇ ਨੇ ਜੇਦਪੁਰਾਣੇ 'ਤੇ ਚੜ੍ਹਾਈ ਕੀਤੀ, ਉਸ ਸਮੇਂ ਘਮਾਸਾਨ ਦੀ ਜੰਗ ਹੋਈ। ਜੇਦਪੁਰਾਣੇ ਨੇ ਬਰਛੀ ਨਾਲ ਕਾਲੇ 'ਤੇ ਵਾਰ ਕੀਤਾ, ਜਿਸ ਨਾਲ ਕਾਲੇ ਦੇ ਦੋ ਦੰਦ ਟੁੱਟ ਗਏ, ਪਰ ਚੌਧਰੀ ਕਾਲੇ ਦੇ ਅਗਲੇ ਹੀ ਵਾਰ ਨਾਲ ਜੇਦਪੁਰਾਣਾ ਮਾਰਿਆ ਗਿਆ। ਜੰਗ ਜਿੱਤ ਕੇ ਜਦੋਂ ਚੌਧਰੀ ਕਾਲਾ ਗੁਰੂ ਹਰਿਰਾਏ ਸਾਹਿਬ ਪਾਸ ਆਇਆ ਤੇ ਬਹੁਤ ਖੁਸ਼ ਹੋਇਆ। ਚੌਧਰੀ ਕਾਲਾ ਗੁਰੂ ਸਾਹਿਬ ਜੀ ਨੂੰ ਆਖਣ ਲੱਗਾ, ਗੁਰੂ ਮਹਾਰਾਜ ਜੀ, ਜਿਸ ਜੇਦਪੁਰਾਣੇ ਨੂੰ ਜਿੱਤਣਾ ਸਾਰਿਆਂ ਲਈ ਨਾ ਬਰਾਬਰ ਸੀ, ਪਰ ਮੈਂ ਉਸ ਨੂੰ ਬਹੁਤ ਛੇਤੀ ਮਾਰ ਦਿੱਤਾ। ਜੇਦਪੁਰਾਣੇ ਤੇ ਮੇਰੀ ਸਿਰਫ ਦੋ ਦੰਦ ਹੀ ਤੋੜ ਸਕਿਆ। ਇਹ ਸੁਣ ਕੇ ਗੁਰੂ ਹਰਿਰਾਏ ਸਾਹਿਬ ਜੀ ਕਹਿਣ ਲੱਗੇ, ਚੌਧਰੀ ਜੀ, ਤੁਸੀਂ ਨਹੀਂ ਜਾਣਦੇ ਹੋ ਕਿ ਜੇਦਪੁਰਾਣਾ ਕਿੰਨਾ ਬਲੀ ਸੀ। ਜਦੋਂ ਜੇਦਪੁਰਾਣਾ ਤੇਰੇ ਨਾਲ ਲੜ ਰਿਹਾ ਸੀ, ਅਸਾਂ ਨੇ ਚਾਰ ਵੀਰ ਉਸ ਵੱਲ ਛੱਡੇ। ਦੋ ਵੀਰ ਉਸ ਦਾ ਦੀਆਂ ਬਾਹਾਂ ਤੇ ਦੋ ਉਸ ਦੀਆਂ ਲੱਤਾਂ ਫੜ ਕੇ ਖੜ੍ਹੇ ਸਨ। ਅਸੀਂ ਚੌਧਰੀ ਜੀ ਖੁਦ ਗੁਪਤ ਰੂਪ ਵਿੱਚ ਤੁਹਾਡੇ ਅੱਗੇ ਲੋਹੇ ਦੀ ਐਰਣ ਫੜ ਕੇ ਖੜ੍ਹੇ ਸੀ। ਚਾਰ ਵੀਰਾਂ ਦੇ ਫੜਿਆਂ ਤੋਂ ਹੀ ਜੇਦੂ ਪੁਰਾਣੇ ਨੇ ਇੰਨਾ ਭਾਰੀ ਵਾਰ ਕੀਤਾ ਕਿ ਲੋਹੇ ਦੀ ਐਰਣ ਪਾੜ ਕੇ ਉਸ ਦੀ ਬਰਛੀ ਸਾਡੇ ਹੱਥ ਵਿੱਚ ਜਾ ਕੇ ਲੱਗੀ ਤੇ ਸਾਡਾ ਹੱਥ ਤੇਰੇ ਮੂੰਹ 'ਤੇ ਵੱਜਾ, ਜਿਸ ਨਾਲ ਤੇਰੇ ਇਹ ਦੋ ਦੰਦ ਟੁੱਟ ਗਏ। ਉਸ ਬਰਛੀ ਦੇ ਵਾਰ ਨਾਲ ਸਾਡਾ ਵੀ ਹੱਥ ਜ਼ਖਮੀ ਹੋ ਗਿਆ। ਗੁਰੂ ਜੀ ਨੇ ਕਾਲੇ ਨੂੰ ਦਿਖਾਇਆ। ਚੌਧਰੀ ਕਾਲਾ ਇਹ ਸਭ ਸੁਣ ਕੇ ਹੈਰਾਨ ਰਹਿ ਗਿਆ ਤੇ ਗੁਰੂ ਹਰਿਰਾਏ ਸਾਹਿਬ ਜੀ ਨੂੰ ਦੇ ਚਰਨਾਂ ਵਿੱਚ ਡਿੱਗ ਪਿਆ। ਗੁਰੂ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਸਮਝ ਨਹੀਂ ਸਕਿਆ। ਜੇ ਤੁਸੀਂ ਮੇਰੀ ਮਦਦ ਨਾ ਕਰਦੇ, ਅੱਜ ਮੈਂ ਆਪ ਜੀ ਦੇ ਚਰਨਾਂ ਵਿੱਚ ਨਾ ਹੁੰਦਾ। ਸੰਗਤ ਜੀ, ਇਹ ਸੀ ਕਿਵੇਂ ਗੁਰੂ ਹਰਿਰਾਏ ਜੀ ਨੇ ਕਾਲੇ ਨੂੰ ਬਚਾਇਆ। ਸਾਧ ਸੰਗਤ ਜੀ, ਇਸ ਤੋਂ ਸਿੱਖਿਆ ਮਿਲਦੀ ਹੈ, ਇਹ ਨਾ ਸਮਝੋ ਕਿ ਗੁਰੂ ਜੀ ਸਾਨੂੰ ਸਰੀਰ ਕਰਕੇ ਨਹੀਂ ਦਿਖਾਈ ਦਿੰਦੇ। ਤੁਸੀਂ ਗੁਰੂ ਜੀ ਅੱਗੇ ਅਰਦਾਸ ਕਰਕੇ ਦੇਖਿਓ, ਗੁਰੂ ਜੀ ਗੁਪਤ ਰੂਪ ਵਿੱਚ ਹਮੇਸ਼ਾ ਦੁੱਖ ਸੁੱਖ ਵੇਲੇ ਤੁਹਾਡੇ ਨਾਲ ਖੜ੍ਹੇ ਹੋਣਗੇ। ਸਾਧ ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਇਹੋ ਜਿਹੀਆਂ ਹੋਰ ਸਾਖੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।